ਭਲਿਆ ਵੀ ਤੇਰਾ ਜੀਵਨ ਤਿਰਕਾਰ ਹੋ ਜਾਣਾ, ਤੇਰਾ ਜੀਵਨ ਫਿਟਕਾਰ ਯੋਗ ਹੋ ਜਾਣਾ, ਜੇ ਤੂੰ ਪੂਰੇ ਗੁਰੂ ਦੇ ਨਾਲ ਆ ਕੇ ਸਾਂਝ ਨਾ ਕੀਤੀ। ਸੋ ਸਤਿਗੁਰੂ ਜੀ ਨੇ ਜੋ ਦੂਸਰਾ ਬੰਦ ਬਖਸ਼ ਕੀਤਾ, ਮਹਾਰਾਜ ਕਹਿਣ ਲੱਗੇ, ਮਨਮੁਖ ਜਨਮ ਭਇਆ ਹੈ ਬਿਰਥਾ, ਆਵਤ ਜਾਤ ਲਜਾਈ। ਬਿਰਥਾ ਦਾ ਮਤਲਬ ਹੁੰਦਾ ਹੈ ਅਰਥ ਤੋਂ ਰਹਿਤ, ਵੀ ਜੀਵਨ ਤਾਂ ਗੁਜ਼ਾਰਿਆ, ਜੀਵਨ ਬਤੀਤ ਕੀਤਾ ਹੈ, ਪਰ ਜਿਹੜਾ ਜੀਵਨ ਹੈ ਨਾ, ਉਹ ਕਿਸੇ ਲੇਖੇ ਨਹੀਂ ਲੱਗਿਆ, ਕਿਸੇ ਮਕਸਦ ਵਾਸਤੇ ਜੀਵਨ ਨਹੀਂ ਗੁਜ਼ਾਰਿਆ। ਤੇ ਸਤਿਗੁਰੂ ਜੀ ਸਾਡੇ ਤੇ ਰਹਿਮਤ ਕਰਦੇ ਨੇ ਭਲਿਆ ਵੀ ਜਿਹੜਾ ਜੀਵਨ ਗੁਜ਼ਾਰਨਾ ਹੈ ਉਹ ਨਾ ਸੀ, ਤੂੰ ਜੀਵਨ ਤਾਂ ਗੁਜ਼ਾਰ ਰਿਹਾ ਹੈ, ਪਰ ਜੀਵਨ ਬਿਨਾਂ ਮਕਸਦ ਤੋਂ ਗੁਜ਼ਾਰ ਰਿਹਾ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਸ਼ਲੋਕ ਇਹਦੇ ਸਾਹਮਣੇ ਖੜ ਕੇ ਇਹਨੂੰ ਸਵਾਲ ਕਰਦਾ ਹੈ। ਸ਼ਲੋਕ ਦੇ ਵਿੱਚ ਸਤਿਗੁਰੂ ਜੀ ਰਹਿਮਤ ਕਰਦੇ ਨੇ। ਮਹਾਰਾਜ ਆਖਦੇ ਨੇ, ਭਲਿਆ ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੇ ਫੰਦ। ਕਹਿਣ ਲੱਗੇ ਜੋ ਤੂੰ ਕਰਨਾ ਸੀ ਸੰਸਾਰ ਵਿੱਚ ਉਹ ਤਾਂ ਕੀਤਾ ਹੀ ਨਹੀਂ, ਉਹ ਕਾਰਜ ਨਹੀਂ ਕੀਤਾ। ਪਰਿਓ ਲੋਭ ਕੇ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਮਹਾਰਾਜ ਕਹਿਣ ਲੱਗੇ ਹੁਣ ਤਾਂ ਸਮਾਂ ਲੰਘ ਚੱਲਿਆ, ਹੁਣ ਕਾਹਤੋਂ ਪਛਤਾ ਰਿਹਾ, ਹੁਣ ਕਾਹਤੋਂ ਦੁਖੀ ਹੋ ਰਿਹਾ? ਕਿਉਂਕਿ ਜਿਹੜੇ ਕਾਰਜ ਲਈ ਰੱਬ ਨੇ ਤੈਨੂੰ ਭੇਜਿਆ ਸੀ, ਮਨੁੱਖਾ ਜਾਮਾ ਦਿੱਤਾ ਸੀ, ਉਹ ਕਾਰਜ ਤਾਂ ਤੂੰ ਕੀਤਾ ਹੀ ਨਹੀਂ, ਉਹ ਕਾਰਜ ਤਾਂ ਤੂੰ ਗਵਾ ਲਿਆ। ਹੁਣ ਰੱਬ ਜਿਹੜਾ, ਰੱਬ ਨੇ ਕਰਮਾਂ ਦੇ ਉੱਤੇ ਵਿਚਾਰ ਕਰਨੀ ਹੈ, ਰੱਬ ਨੇ ਤਾਂ ਕਰਮਾਂ ਤੇ ਵਿਚਾਰ ਕਰਨੀ ਹੈ। ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਇਹ ਜਾਮਾ ਕਰਮਸ਼ੀਲ ਹੈ, ਤੇ ਮਹਾਰਾਜ ਆਖਦੇ ਨੇ ਸੁਚੇਤ ਹੋ ਕੇ ਚੱਲੀ, ਇਹੀ ਤੇਰਾ ਅਵਸਰ, ਇਹੀ ਤੇਰੀ ਬਾਰ। ਜਦੋਂ ਸਮਾਂ ਹੋਵੇ ਨਾ, ਬੰਦਾ ਫਿਰ ਲਾਈਨ ਦੇ ਵਿੱਚ ਲੱਗ ਜਾਂਦਾ। ਤੇ ਮਹਾਰਾਜ ਕਹਿਣ ਲੱਗੇ ਜਦੋਂ ਸਮਾਂ ਹੀ ਲੰਘ ਗਿਆ ਤੇ ਫਿਰ ਤਾਂ ਲਾਈਨ ਵਿੱਚ ਲੱਗਣ ਦਾ ਕੋਈ ਲਾਭ ਹੀ ਨਹੀਂ ਹੋਣਾ, ਕਿਉਂਕਿ ਸਮਾਂ ਉਹ ਪੂਰਾ ਹੋ ਚੁੱਕਿਆ ਹੈ। ਤੇ ਮਹਾਰਾਜ ਕਹਿਣ ਲੱਗੇ ਕਿ ਭਲਿਓ ਇਹੀ ਤੇਰਾ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਤੂੰ ਇਹ ਵਿਚਾਰ ਕਰਕੇ ਵੇਖ ਲੈ ਵੀ ਤੈਨੂੰ ਮਨੁੱਖਾ ਜਾਮਾ ਫਿਰ ਵਾਰ-ਵਾਰ ਨਹੀਂ ਮਿਲਣਾ। ਕਿੱਡੇ ਪਿਆਰੇ ਬਚਨ ਨੇ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ